ਝੂਲਾ ਲੈਣ ਗਏ ਸੀਗੇ, ਉੱਥੇ ਹੀ ਮਤਲਬ ਕੋਈ ਮਤਲਬ ਝੂਲੇ 'ਚ ਕੋਈ ਦਿੱਕਤ ਇਹੋ ਜਿਹੀ ਆ ਗਈ ਜਿਹਦੇ ਕਰਕੇ ਮਤਲਬ ਕੁੜੀਆਂ ਦਾ ਨਾ ਸਾਰੇ ਵਾਲ ਤੇ ਅੱਖਾਂ, ਫੇਸ ਵਗੈਰਾ ਸਾਰਾ ਖਰਾਬ ਹੋ ਗਿਆ। ਹੁਣ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਕੀ ਹੋਵੇਗਾ ਅੱਗੇ, ਬਸ ਇੰਨਾ ਹੀ ਕਹਿ ਸਕਦੇ ਹਾਂ।
ਰਾਮ ਨਾਲ, ਰਾਮ ਨਾਲ ਚੜਾ ਦੇ, ਰਾਮ ਨਾਲ।
ਨਾਮ ਆ ਬਾਈ, ਕੀ ਘਟਨਾ ਹੋਈ?
ਵੀਰੇ, ਅਸੀਂ ਚੰਡੋਲ ਵਾਲੇ ਹੈ। ਮੇਰਾ ਨਾਮ ਰਾਜ ਰਾਜਦੀਪ ਸਿੰਘ ਹੈ। ਅਸੀਂ ਰਹਿਣ ਵਾਲੇ ਆਗਰਾ ਤੋਂ ਹੈ।
ਜੀ।
ਯੂਪੀ
ਤੇ ਮੇਲਾ ਲਗਾਉਣ ਆਏ ਸੀ, ਤੁਹਾਡੇ ਝੂਲੇ ਤੋਂ ਕੋਈ ਗਿਰਿਆ?
ਗਿਰਿਆ ਕੋਈ ਨਹੀਂ ਹੈ ਜੀ, ਉਹ ਕੁੜੀ ਹੈ ਜੀ, ਤੇ ਉਹ ਖ- ਉਹਨੂੰ ਕਹਿੰਦੇ ਸੀ ਕਿ ਥੱਲੇ ਬਹਿ ਵੀ, ਉਹ ਵਾਰੀ ਵਾਰੀ ਖੜੀ ਹੋ ਜਾਂਦੀ ਹੈ ਤੇ ਉਹਦੇ ਬਾਲ ਆ ਗਏ ਰਾੜ ਦੇ ਵਿੱਚ।
ਹਾਂ।
ਬਸ ਇਹੀ ਗੱਲ ਹੈ ਜੀ।
ਕਿੰਨੇ ਸੋਟ ਸੱਟ ਸੱਟ ਕਿੰਨੀ ਕੁ ਆਈ
ਸੱਟ ਜੀ ਬਾਈ, ਬਾਲ ਹੀ ਨਿਕਲ ਗਏ ਜੀ ਉੱਪਰ ਦੇ ਬਸ। ਹਾਂ।